ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰੂਪ ਵਾਲੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਸਾਬੇ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਵੀਰ ਜੀ ਉਹਨਾਂ ਕੋਲ ਆਏ ਹਾਂ। ਅੱਜ ਤੁਹਾਨੂੰ ਦੋ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਆਹ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ, ਇਹਦੇ ਮਗਰ ਬੱਚਾ ਵੀ ਹੈਗਾ ਜਿਹੜਾ ਕੱਟਾ ਹੈਗਾ ਇਹਦੇ ਮਗਰ। ਗੱਲਬਾਤ ਹੁਣ ਕਰਦੇ ਹਾਂ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਹੈ ਵੀ ਸੂਈਆਂ ਦੀ ਆਪਣੀ ਦੋ ਟਾਈਮ ਇੱਥੇ ਚਵਾਈ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਜ਼ਰੂਰ ਚਵਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਸਾਡੇ ਵੱਲੋਂ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਬਾਬੂ ਬਾਬੇ ਦੀ ਮਿਹਰ, ਗੁਰੂ ਰਾਮਦਾਸ ਦੀ।
ਯਾਰ ਕੀ ਵਾਹਵਾ ਦਿਨ ਪਾਤੇ ਜੀ।
ਹਾਂਜੀ ਵੀਰ ਜੀ, ਇਹ ਨਾ ਇੱਕ ਅੱਧਾ ਕੁ ਵਿੱਚ ਵਾਰ ਡੰਗਰ ਲਿਆਉਂਦੇ ਰਹੇ ਤਾਂ ਵੇਚ ਜਾਂਦਾ ਰਿਹਾ ਤੇ ਥੋੜਾ ਕੰਮ ਘਟਾਇਆ ਸੀ, ਤੇ ਹੁਣ ਜੇ ਬਾਬੇ ਮੇਰੇ ਨਾਲ ਕਰ ਦਿੰਦੇ ਸ਼ੁਰੂ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਨਾਮ ਵੀਰ ਜੀ ਮੇਰਾ ਸਾਬੀ ਆ, ਪਿੰਡ ਸਰੂਪ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਘਸੀਰਪੁਰ ਅੱਡੇ ਤੋਂ ਦੋ ਕਿਲੋਮੀਟਰ ਪਹਿਲਾ ਪਿੰਡ ਸਰੂਪ ਵਾਲੀ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ। ਹਾਂਜੀ, ਬਟਾਲੇ ਦੇ ਬਿਲਕੁਲ ਲਾਗੇ ਹੀ ਆ ਹਨਾ।
ਹਾਂ, ਸੱਤ ਕਿਲੋਮੀਟਰ ਹੈ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਅਠਾਰਾਂ ਵੀਹ ਤਿੰਨ ਬਿਆਸੀ।
ਠੀਕ ਹੈ ਜੀ।
ਹਾਂਜੀ
ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ।
ਹਾਂਜੀ, ਇਹ ਦੂਸਰੇ ਸੂਏ ਸੂਈ ਜੋ ਤੇ ਇਹਦੇ ਮਗਰ ਵੱਛੀ ਜੋ, ਅਜੇ ਨੂੰ ਪੰਜਵਾਂ ਦਿਨ ਸੂਈ ਨੂੰ ਹੋਇਆ ਜੋ।
ਅੱਛਾ ਅੱਛਾ, ਪੰਜਵਾਂ ਦਿਨ ਸੂਈ ਨੂੰ ਹੋਇਆ।
ਨਾੜੂ ਨਾਲ। ਹਾਂਜੀ
ਠੀਕ ਹੈ। ਤੇ ਮਗਰ ਇਹਦੇ ਵੱਛੀ ਆ।
ਹਾਂਜੀ,
ਤੋਰ ਦੋ ਫਿਰ ਇੱਕ ਵਾਰੀ। ਬਾਕੀ ਸੋਹਣੀ ਵੈੜ ਹੈ, ਚਲੋ ਥੱਲਿਓ ਵੀ ਸਫਾਈ ਜਿਹਾ ਜਿੰਨੀ ਵੀ ਆ। ਟਾਈਮ ਵੀ ਚਲੋ ਹੁਣ ਸ਼ਾਮ ਦਾ ਚਵਾਈ ਦਾ ਹੋ ਹੀ ਗਿਆ ਵਾ, ਪੰਜ ਸਵਾ ਪੰਜ ਦਾ ਟਾਈਮ ਹੋ ਗਿਆ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ।
ਬਾਕੀ ਇਹ ਠੰਡੀ ਜਿੱਦਾਂ ਮਰਜ਼ੀ ਬੱਚੇ ਰਹੋ।
ਠੀਕ ਹੈ ਜੀ। ਕਾਲੇ ਰੰਗ ਦੀ ਵੈੜ ਹੈ ਜਿਹੜੀ, ਤੇ ਆਹ ਵੱਛੀ ਆ ਇਹਦੀ।
ਬੜਾ ਥਾਂ ਮੈਂ ਪਸਮਾ ਲਾ ਕੇ ਮੈਂ ਥਾਂ ਚੈੱਕ ਕਰਾ ਦਿੰਦਾ ਮਾੜੇ ਨੂੰ।
ਨਾੜੂ ਜਿਹੜਾ ਬਿਲਕੁਲ ਨਾਲ ਹੀ ਆ। ਬੱਚਾ ਲਾ ਕੇ ਕਹਿੰਦੇ ਕਿ ਧਾਰਾਂ ਮਰਾ ਦਈਏ। ਨਾੜੂ ਜਿਹੜਾ ਕਰੀ ਇਹਦਾ ਨਾਲ ਹੀ ਦੇਖ ਸਕਦੇ ਜੀ, ਤਾਜ਼ਾ ਨਾੜੂ ਜਿਹੜਾ ਨਾਲ। ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਸਾਫ਼ ਹੈ, ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ, ਤੇ ਆ ਮਗਰਲੇ ਥਣਾਂ ਦਾ ਚਵਾ ਵੀ ਦੇਖ ਸਕਦੇ।
ਆ ਚਵਾ ਪਸਮਾ ਵੀ ਦੀ ਫੁੱਲ ਗਰੰਟੀ ਦਵਾਂਗੇ।
ਤੇ ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲੇ ਆ।
ਮੈਂ ਇੱਕੋ ਸਾਰਾ
ਮਿਲਕ ਵੇਨ ਵੀ ਚੰਗੀ ਲੱਗੀ ਆ।
ਹੈਲੋ।
ਤੇ ਦੁੱਧ ਕਿੰਨਾ ਤਿਆਰ ਵੀਰ ਜੀ ਇਹਦੇ ਕੋਲ?
ਇਹ ਕੋਈ ਵੀਰ ਜੀ ਦੁੱਧ ਤੋਂ ਆਇਆ ਤੋਂ ਸੋਲਾਂ ਸਤਾਰਾਂ ਕਿਲੋ, ਪੰਦਰਾਂ ਲੀਟਰ ਦੀ ਗਾਰੰਟੀ ਦੇਵਾਂਗੇ, ਭਾਵੇਂ ਚੋਲੇ ਤੇ ਭਾਵੇਂ ਨਾ ਚੋਲੇ, ਜੇ ਇਦਾਂ ਵੀ ਲਊਗਾ ਪੰਦਰਾਂ ਲੀਟਰ ਫੁੱਲ ਗਾਰੰਟੀ ਦੇਵਾਂਗੇ।
ਅੱਛਾ, ਇਹ ਆ ਵੀ ਚਲੋ ਚੌਕੇ ਖੜੇ ਹਨਾ ਇੱਥੇ।
ਹਾਂ, ਦੋ ਡੰਗ ਚੋ ਕੇ ਤਿੰਨ ਵੀ ਚੋ ਕੇ ਆਪਣੀ ਤਸੱਲੀ ਕਰ ਸਕਦਾ ਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਹ ਕੋ ਦੁੱਧ ਬਾਬੇ ਦੀ ਮੈਨੂੰ ਅਠਾਰਾਂ ਲੀਟਰ ਦਊਗੀ, ਇਹਨਾਂ ਦੀ ਆਸ ਹੈਗੀ।
ਅੱਛਾ,
ਹਾਂਜੀ, ਅੱਜ ਪੰਜਵਾਂ ਦਿਨ ਹਾਲੇ ਸੂਈ ਨੂੰ ਹੋਇਆ ਵਾ।
ਅਜੇ ਤਾਜ਼ਾ ਹੀ ਬੱਚਾ ਵਾ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਇਹਦਾ ਮੁੱਲ ਤਾਂ ਆਪਾਂ ਭਾਜੀ ਇਹ ਲੈਣ ਦੇਣ ਵਾਲੇ ਕਰਨਾ ਵਾ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਤੇ ਬਵੰਜਾ ਦੀ ਭਾਜੀ ਦੇਣਾ।
ਹਾਂਜੀ। ਅੱਛਾ, ਬਵੰਜਾ ਹਜ਼ਾਰ ਦੀ।
ਹਾਂਜੀ, ਚਲੋ ਮੌਕੇ ਤੇ ਹੋਰ ਥੋੜਾ ਬਹੁਤਾ ਕਰ ਦਾਂਗੇ।
ਕਿ ਕਰਨੀ ਛੋਟ ਛਾਟ ਹੋਰ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨੀ, ਬਾਕੀ ਚਲੋ ਥੋੜਾ ਬਹੁਤਾ ਵਾਧੇ ਘਾਟੇ ਹੋਈ ਜਾਂਦੇ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਸਾਹੀਵਾਲ ਗਾਂ ਆ ਜਿਹੜੀ
ਹਾਂਜੀ। ਇਹ ਵੀ ਦੂਸਰੇ ਸੂਏ ਸੂਈ ਜੀ।
ਘਰ ਰੱਖਣ ਵਾਲੀ ਸਾਹੀਵਾਲ ਆ, ਜਿਹੜੇ ਕਈ ਵੀਰ ਲੱਭਦੇ ਆ ਸਾਹੀਵਾਲ ਵੀ। ਥਣ ਵੀ ਚੰਗਾ ਲੱਗਾ ਇਹਦੇ ਕੋਲ ਤੇ ਥੱਲਿਆਂ ਵੀ ਚੰਗੀ ਆ। ਇਹ ਮੈਲੇ ਮੁਲੇ ਤੇ ਦਈ ਹੈ ਚੱਲਣ। ਤਾਜ਼ੇ ਬੱਚਾ ਜਿਹੜਾ ਇਹਦੇ ਮਗਰ ਵੀ। ਬਾਕੀ ਕੱਦ ਬਹੁਤਾ ਉੱਚਾ ਨਹੀਂ ਹੈ, ਕੱਦ ਇਹਦਾ ਹਿਸਾਬ ਦਾ ਹੀ ਆ, ਜਿੱਦਾਂ ਸਾਹੀਵਾਲ ਹੁੰਦੀਆਂ ਆ। ਥੱਲਿਓਂ ਚੰਗੀ ਬਣੀ ਆ।
ਮੈਂ ਜਵਾਬ ਸਮਾਜ ਬਾਜੇ ਪੂਰਾ ਟੌਪ ਦਾ ਹੋਊਗਾ ਜੀ।
ਇੱਧਰ ਨਾ ਕਰੇ ਕਰੀ ਵੰਨ ਕਰਿਓ। ਠੀਕ ਹੈ ਜੀ।
ਹਾਂਜੀ, ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਹੀ ਹੋਇਆ ਤੇ ਨਾਰੂ ਕਾਲੇ ਬੱਚੇ ਦਾ ਭਾਜੀ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਜੀ? ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਇਹਦੇ ਕੋਲ ਐਵਰੇਜ ਤੋਂ ਤੇਰਾਂ ਲੀਟਰ ਹੋਊਗਾ ਜੀ।
ਤਿਆਰ ਜਿਹੜਾ
ਹਾਂ, ਤਿਆਰ ਜਿਹੜਾ ਨੂੰ ਹੈਗਾ ਵਾ, ਇਹ ਨਹੀਂ ਵੀ ਉਹ ਕਹਿ ਦਈਏ ਬਾਰਾਂ ਹੋਊਗਾ, ਗਿਆਰਾਂ, ਇਹ ਨਹੀਂ, ਤੇਰਾਂ ਹੀ ਲੀਟਰ ਹੋਊਗਾ, ਜਿੰਨਾ ਉਹਨਾਂ ਹੀ ਦੱਸਾਂਗੇ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਹ ਦੁੱਧ ਜ਼ਿਆਦਾ ਨਹੀਂ, ਪੰਦਰਾਂ ਸੋਲਾਂ ਕਿਲੋ ਵੀ ਕਰ ਦੂੰਗੀ, ਪੰਦਰਾਂ ਲੀਟਰ ਮਨ ਕਰੂਗੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਆਪਾਂ ਉਧਰ ਬਤਾਲੀ ਹਜ਼ਾਰ ਕਰਦੇ ਹਾਂ, ਚਾਲੀ ਹਜ਼ਾਰ ਦੀ ਭਾਜੀ ਵੱਛੀ ਦੇਵਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਚਾਲੀ ਹਜ਼ਾਰ।
ਤੇ ਠੰਡੀ ਸੀਲ ਹੈ ਵੀ?
ਬਿਲਕੁਲ ਠੰਡੀ ਭਾਈ ਦਾ, ਹੁਣੇ ਬੱਚਾ ਛੱਡ ਕੇ ਇੱਦਾਂ ਬਹਿ ਜਾਣਾ ਚਾਹੀਦਾ, ਫੁੱਲ ਗਰੰਟੀ ਦੇਵਾਂਗੇ ਜੀ।
ਠੀਕ ਆ। ਤੇ ਆਹ ਬੱਚਾ ਜਿਹੜਾ ਇਹਦਾ ਮਗਰ ਇਹਦੇ ਵੱਛਾ ਹੈ, ਨਾੜੂ ਜਿਹੜਾ ਨਾਲ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਝੋਟੀ।
ਇਹ ਕੋ ਭਾਜੀ ਅੱਠ ਲੀਟਰ ਦੁੱਧ ਜੋ, ਤੇ ਬੱਚਾ ਦਾ ਮਗਰ ਮਗਰ ਕੱਟਾ ਜੋ, ਤਿੰਨ ਕੁ ਮਹੀਨੇ ਨੂੰ ਭਾਜੀ ਸੂਈ ਨੂੰ ਹੋ ਗਏ ਆ।
ਅੱਛਾ, ਠੀਕ।
ਇਹਨੂੰ ਪੌਣੇ ਦੋ ਮਹੀਨੇ ਗਾੜੀ ਬਣੀ ਨੂੰ ਹੋ ਗਏ ਗਰੰਟੀ ਨਾਲ। ਉਹ ਆਪਾਂ ਗੱਭਣ ਕਰਕੇ ਲਈ ਆ ਤੇ ਗੱਭਣ ਕਰਕੇ ਦਵਾਂਗੇ, ਆਪਾਂ ਕੋਈ ਡਾਕਟਰ ਲਿਆ ਕੇ ਚੈੱਕ ਕਰਾ ਕੇ ਸਾਡੇ ਕੋਲ ਕਰ ਸਕਦਾ।
ਅੱਛਾ ਅੱਛਾ, ਨਹੀਂ ਤੁਸੀਂ ਚੈੱਕ ਕਰਾਈ ਆ ਘਰੇ?
ਹਾਂਜੀ, ਆਹ ਸੌਦਾ ਸਾਡੇ ਨਾਲ ਕਰ ਲੈ। ਨਹੀਂ, ਆਪਾਂ ਨਹੀਂ ਕਰੇ, ਆਪਾਂ ਗੱਭਣ ਕਰਕੇ ਦਵਾਂਗੇ, ਜੇ ਖਾਲੀ ਹੋਊ ਉਸ ਹਿਸਾਬ ਨਾਲ ਰੇਟ ਘਟਾ ਦਾਂਗੇ।
ਅੱਛਾ, ਠੀਕ, ਮਤਲਬ ਚੈੱਕ ਤੁਸੀਂ ਘਰੇ ਕਰਾ ਲਓਗੇ ਉਸ ਤਰ੍ਹਾਂ ਆਪਣੀ।
ਹਾਂਜੀ, ਹਾਂ, ਆਪਾਂ ਆਪਣੇ ਇੱਥੇ ਚੈੱਕ ਕਰਾ ਕੇ ਦਵਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂ।
ਚਲੋ ਤੁਸੀਂ ਦੱਸਣ ਦੇ ਵੀ ਅਜੇ ਡਾਕਟਰ ਸਾਹਿਬ ਆਏ ਨਹੀਂ ਆ, ਤੇ ਜੇ ਤੁਸੀਂ ਪ੍ਰੋਪਰ ਆਪਣੇ ਹੱਥੀਂ ਨਹੀਂ ਚੈੱਕ ਕਰਾਈ ਤੇ।
ਨਹੀਂ, ਆਪਣੇ ਹੱਥੀਂ ਨਹੀਂ ਹੋਈ, ਬਾਕੀ ਜਿਹੜਾ ਸਾਡੇ ਵੀਰ ਭਰਾ ਸੌਦਾ ਕਰੂ ਨਾ, ਉਹ ਆਪਣਾ ਹੀ ਸਾਡੇ ਘਰ ਡਾਕਟਰ ਲੈ ਕੇ ਚੈੱਕ ਕਰਾ ਸਕਦਾ।
ਹਾਂਜੀ, ਠੀਕ ਆ, ਠੀਕ ਹੈ।
ਹਾਂਜੀ,
ਤੇ ਜੇ ਬਾਈ ਚਾਂਸ ਨਹੀਂ ਚੈੱਕ ਪਾਸ ਨਿਕਲਦੀ ਫਿਰ
ਤੇ ਫਿਰ ਆਪਾਂ ਉਸ ਜੇ ਸੌਦਾ ਕਰਾਂਗੇ ਉਸ ਨੂੰ ਕਿ ਤੋਂ ਨਿਰੀ ਤੋਕੜ ਦੇ ਹਿਸਾਬ ਨਾਲ ਕਰ ਦਾਂਗੇ।
ਫਿਰ ਉਸ ਹਿਸਾਬ ਨਾਲ ਹੋ ਜਾਊਗਾ ਹਨਾ।
ਹਾਂਜੀ ਹਾਂਜੀ।
ਚਲੋ ਫਿਰ ਤੋਰੋ ਹਾਂ ਕਰੀ ਨਾ। ਦੁੱਧ ਹੁਣ ਅੱਠ ਕਿੱਲੋ ਹੈਗਾ ਇਹਦੇ ਕੋਲ ਤੇ ਮਿਲਦੀ ਕੱਟੇ ਤੇ ਹੀ ਆ।
ਹਾਂ, ਠੰਡਾ ਕਰਕੇ ਅੱਠ ਕੱਟੇ ਨਾ ਦੋਵੇਂ ਟਾਈਮ। ਦੁੱਧ ਦਾ ਨੌ ਕਿਲੋ, ਪਰ ਅੱਠ ਕਿਲੋ ਦੀ ਆਪਾਂ ਫੁੱਲ ਗਰੰਟੀ ਦਵਾਂਗੇ।
ਠੀਕ ਹੈ, ਛੋਟੇ ਸਿੰਗ ਦੀ ਝੋਟੀ ਆ।
ਜਿੰਨਾ ਹੈਗਾ ਦੁੱਧ ਓਨਾ ਹੀ ਕੱਟਾ ਵਾ।
ਥੋੜਾ ਡਰਦੀ ਡਰਦੀ ਜੀ ਆ। ਹੁਣ ਦੁੱਧ ਜਿਹੜਾ ਮੌਕੇ ਤੇ ਉਤਰਾ ਕਹਿੰਦੇ ਵੀ ਅੱਠ ਲੀਟਰ ਹੈਗਾ। ਪਿੱਛੋਂ ਕਹਿੰਦੇ ਵੀ ਚੈੱਕ ਪਾਸ ਚ ਆਈ ਆ ਉਤਰਾਂ ਤੇ, ਪਰ ਆਪਣੇ ਹੱਥੀਂ ਨਹੀਂ ਕਹਿੰਦੇ ਚੈੱਕ ਕਰਾਈ। ਸੋਹਣੀ ਝੋਟੀ ਆ ਉਤਰਾਂ।
ਹਲੇ ਦੰਦਾਂ ਦੀ ਕੱਟੀ ਆ।
ਸੂਆ ਇਹਦਾ ਜੇ ਪਹਿਲਾ ਹੀ ਆ, ਗਾਂ ਦੂਜਾ ਸੂਆ ਸੂਗੀ। ਕੱਟਾ ਇਹਦਾ ਤੁਹਾਨੂੰ ਦਿਖਾ ਦਿੰਨੇ ਇੱਕ ਵਾਰੀ। ਹਾਂ, ਕੱਟਾ ਜੇ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ, ਤਿੰਨਾਂ ਦਾ ਲਾ ਲੇ, ਚੌਂ ਦਾ ਲਾ ਲੇ, ਪੰਜਾਂ ਦਾ ਲਾ ਲੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਹੱਥਾਂ ਨੂੰ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਮੈਂ ਚਵਾ ਪਸਮਾ ਪੂਰਾ ਵਧੀਆ ਹੋਊਗਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਭਾਜੀ ਪਝੱਤਰ ਹਜ਼ਾਰ ਰੁਪਇਆ ਕਰੀਦਾ।
ਪਝੱਤਰ ਹਜ਼ਾਰ ਕਰਨੀ ਵਿੱਚ ਛੋਟ ਛਾੜ?
ਹਾਂਜੀ, ਬਹੱਤਰ ਹਜ਼ਾਰ ਦੀ ਭਾਜੀ ਆਪਾਂ ਹਾਂ ਨਾ ਜਿਹੜੀ ਝੋਟੀ ਦੇਣੀ ਹੈ।
ਅੱਛਾ, ਬਹੱਤਰ ਹਜ਼ਾਰ ਦੀ ਦੇ ਦਿਓ।
ਹਾਂਜੀ, ਬਹੱਤਰ।
ਇਹ ਹੈਗਾ ਵਾ ਗੱਬਨ ਦਾ ਮੁੱਲ ਹਨਾ, ਤੇ ਜੇ ਫਿਰ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ ਹਨਾ ਇਹਦਾ।
ਹਾਂ, ਗੱਭਣ ਦਾ ਮੁੱਲ, ਤੇ ਜੇ ਖਾਲੀ ਨਿਕਲੂ ਫਿਰ ਉਸ ਹਿਸਾਬ ਨਾਲ ਘਾਟਾ ਵਾਧਾ ਹੋਊ। ਹਾਂ ਹਾਂਜੀ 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 ਹਾਂਜੀ
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਬਾਬੇ ਨੇ ਮਿਹਰ ਨਾਲ ਸੀ।
ਬਾਕੀ ਇਹ ਆ ਵੀ ਹੁਣ ਚੈੱਕ ਹੋ ਜਾਣੀ ਆ ਇਹ, ਤੇ ਕੋਈ ਵੀਰ ਫੋਨ ਲਾ ਲੇ ਤੇ ਆਪੇ ਫਿਰ ਪਤਾ ਲੱਗ ਜਾਊਗਾ ਸਾਰਾ ਕੁਝ।
ਹਾਂਜੀ।
ਤੇ ਆ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।